ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਬੈਂਗਣ ਦਾ ਭੜਥਾ, ਉਹ ਵੀ ਬਿਨਾਂ ਉਬਾਲੇ ਤੇ ਬਿਨਾਂ ਹੀ ਭੁੰਨੇ। ਕਿਸ ਤਰੀਕੇ ਨਾਲ ਬਣਾਵਾਂਗੇ ਆਪਾਂ, ਤੁਹਾਨੂੰ ਇਹ ਭੜਥੇ ਦੀ ਰੈਸਪੀ ਆਪਾਂ ਦੱਸਾਂਗੇ। ਵੀਡੀਓ ਤੇ ਬਣੇ ਰਹੋ ਤੇ ਨਾਲ ਨਾਲ ਤੁਹਾਨੂੰ ਦੱਸਦੇ ਜਾਵਾਂਗੇ ਜਿਵੇਂ ਜਿਵੇਂ ਬਣਾਵਾਂਗੇ। ਤੇ ਇਹ ਮੈਂ ਲਏ ਹੈਗੇ ਤੇ ਇਹ ਬੈਂਗਣ, ਜਿਵੇਂ ਜੇ ਆਪਾਂ ਸਿੱਧਾ ਹੀ ਇਹਨੂੰ ਉਬਾਲ ਲੈਂਦੇ ਹਾਂ ਜਾਂ ਭੁੰਨ ਲੈਂਦੇ ਹਾਂ, ਵਿੱਚੋਂ ਇਹ ਕਾਣੇ ਆ। ਦੇਖੋ, ਮੈਂ ਥੋੜ੍ਹਾ ਜਿਹਾ ਕੱਟਿਆ ਸੀਗਾ, ਆਹ ਦੇਖੋ ਚੰਗੀ ਤਰ੍ਹਾਂ, ਇਹ ਥੋੜ੍ਹਾ ਜਿਹਾ ਵਿੱਚੋਂ ਕਾਣਾ ਗਾ, ਮੈਂ ਤੁਹਾਨੂੰ ਕੱਟ ਕੇ ਵੀ ਦਿਖਾਊਂਗੀ। ਤੇ ਜਿਵੇਂ ਆਪਾਂ ਇਹਨੂੰ ਉਬਾਲ ਲਾਂਦੇ, ਐਵੇਂ ਹੀ ਕੁੱਕਰ ਦੇ ਵਿੱਚ ਵਿਸਲਾਂ ਲਵਾ ਦਿੰਦੇ ਜਾਂ ਆਪਾਂ ਚੁੱਲ੍ਹੇ ਦੇ ਵਿੱਚ ਇਹਨੂੰ ਐਵੇਂ ਭੁੰਨ ਲਾਂਦੇ, ਫਿਰ ਆਪਾਂ ਨੂੰ ਇਹਦੇ ਕਾਣੇ ਦਾ ਇਹਦਾ ਪਤਾ ਨਹੀਂ ਲੱਗਦਾ ਹੈਗਾ। ਤਾਂ ਕਰਕੇ ਇਹਨੂੰ ਆਪਾਂ ਕੱਟ ਕੇ ਤੇ ਇਹ ਭੜਥਾ ਬਣਾਵਾਂਗੇ। ਕਿਸ ਤਰੀਕੇ ਨਾਲ ਬਣਾਵਾਂਗੇ, ਮੈਂ ਤੁਹਾਨੂੰ ਵਾਰ-ਵਾਰ ਕਿਸ ਤਰੀਕੇ ਨਾਲ ਬਣਾਵਾਂਗੇ ਇਹ ਮੈਂ ਤੁਹਾਨੂੰ ਦੱਸੂੰਗੀ ਨਾਲ ਨਾਲ। ਵੀਡੀਓ ਤੇ ਬਣੇ ਰਹੋ ਐਂਡ ਤੱਕ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਚਲੋ ਜੀ, ਜ਼ਿਆਦਾ ਟਾਈਮ ਨਾ ਤੁਹਾਡਾ ਖਰਾਬ ਕਰਦੇ ਹੋਏ ਬਣਾਉਂਦੇ ਆਂਗੇ ਆਪਾਂ ਬੈਂਗਣ ਦਾ ਭੜਥਾ। ਇਹ ਜਿਹੜਾ ਖਰਾਬ ਹੈਗਾ, ਇੱਥੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਕੱਢ ਦਾਂਗੇ। ਆਹ ਦੇਖੋ, ਵਿੱਚੋਂ ਖਰਾਬ ਨਿਕਲਿਆ, ਤਾਂ ਕਰਕੇ ਫਿਰ ਇਹਨੂੰ ਇੰਨਾ ਕੁ ਕੱਢ ਦਿੰਦੇ ਹਾਂ। ਗੈਸ ਤੇ ਮੈਂ ਰੱਖ ਲਈ ਹੈਗੀ ਕੜਾਹੀ। ਕੜਾਹੀ ਹੁੰਦੀ ਹੈਗੀ ਗਰਮ। ਇਤਨੇ ਮੈਂ ਤੁਹਾਨੂੰ ਇੰਗਰੀਡੀਐਂਟਸ ਦੱਸ ਦੇਣੀ ਹੈਗੀ ਵੀ ਬੈਂਗਣ ਦੇ ਭੜਥੇ ਵਿੱਚ ਕੀ ਕੀ ਆਪਾਂ ਮਸਾਲੇ ਪਾ ਰਹੇ ਹੈਗੇ। ਇਹ ਬੈਂਗਣਾਂ ਨੂੰ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ ਮੈਂਨੇ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਿਆ ਹੈਗਾ। ਤੇ ਇੱਧਰ ਲਏ ਆ ਮੈਂ ਤਿੰਨ ਚਾਰ, ਚਾਰ ਚਾਰ ਬੜੇ ਬੜੇ ਪਿਆਜ਼ ਕੱਟੇ ਨੇਗੇ ਬੜੇ ਸਾਈਜ਼ ਦੇ ਵਿੱਚ, ਇੱਕ ਅਦਰਕ ਦਾ ਟੁਕੜਾ ਤੇ ਚਾਰ ਪੰਜ ਮਿਰਚਾਂ ਤੇ ਇੱਕ ਲਸਣ ਦੀ ਗੱਠੀ। ਇਹ ਮੈਨੂੰ ਚੰਗੀ ਤਰ੍ਹਾਂ ਛਿੱਲ ਕੇ ਇਹਨਾਂ ਨੂੰ ਬਰੀਕ ਬਰੀਕ ਮੈਂਨੇ ਚੌਪ ਕਰ ਲਿਆ, ਕੱਟ ਲਿਆ। ਤੇ ਕੜਾਹੀ ਹੋ ਗਈ ਗਰਮ, ਹੁਣ ਮੈਂ ਪਾਉਣੀ ਇਹਦੇ ਵਿੱਚ ਤੇਲ। ਜਦੋਂ ਤੱਕ ਤੇਲ ਗਰਮ ਹੁੰਦਾ ਹੈਗਾ, ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਆਹ ਜੀਰਾ ਪਾਵਾਂਗੇ। ਦੇਖਦੇ ਹਾਂ ਤੇਲ ਗਰਮ ਹੋ ਰਿਹਾ। ਤੇਲ ਹੋ ਗਿਆ ਗਰਮ, ਇਹ 'ਚ ਮੈਂ ਪਾਉਣੀ ਹੈਗੀ ਜੀਰਾ। ਜੀਰਾ ਭੁੰਨਿਆ ਗਿਆ, ਹੁਣ ਮੈਂ ਇਹਦੇ ਵਿੱਚ ਪਾਉਂਗੀ ਲਸਣ, ਮਿਰਚਾਂ, ਅਦਰਕ, ਪਿਆਜ਼। ਸਾਰੀਆਂ ਚੀਜ਼ਾਂ ਮੈਂ ਇਕੱਠੀਆਂ ਹੀ ਪਾ ਦੂੰਗੀ।
ਪਿਆਜ਼ ਨੂੰ ਹਿਲਾਉਂਦੇ ਜਾਵਾਂਗੇ ਆਪਾਂ, ਇਹਨੂੰ ਬਰਾਊਨ ਕਰਨੇ ਹੈਗੇ। ਜਦੋਂ ਪਿਆਜ਼ ਬਰਾਊਨ ਹੋ ਗਏ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ ਪੀਸੇ ਹੋਏ। ਪਿਆਜ਼ ਆਪਣੇ ਬਰਾਊਨ ਕਲਰ ਦੇ ਹੋ ਗਏ ਨੇਗੇ, ਭੁੰਨੇ ਗਏ ਨੇਗੇ, ਮਸਾਲਾ ਭੁੰਨਿਆ ਗਿਆ। ਹੁਣ ਇਹਦੇ ਵਿੱਚ ਜਿਹੜੇ ਇਹ ਮੈਂ ਛੋਟੇ ਛੋਟੇ ਬਰੀਕ ਬਰੀਕ ਬੈਂਗਣ ਕੱਟ ਕੇ ਰੱਖੇ ਸੀਗੇ, ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਸਾਰੇ। ਗੈਸ ਕਰ ਦਾਂਗੇ ਸਲੋ। ਸਲੋ ਗੈਸ 'ਤੇ ਅੱਧ ਪੱਕੇ ਜੇ ਕਰਨੇ ਨੇਗੇ। ਜੇ ਆਪਾਂ ਫੁੱਲ ਗੈਸ ਕਰਾਂਗੇ, ਫਿਰ ਇਹ ਕੜਾਹੀ ਦੇ ਨਾਲ ਚਿਪਕਣ ਲੱਗ ਜਾਣਗੇ, ਤਾਂ ਕਰਕੇ ਸਲੋ ਗੈਸ 'ਤੇ ਪਕਾਵਾਂਗੇ। ਥੋੜ੍ਹਾ ਜਿਹਾ ਸੇਕ ਮੈਂਨੇ ਲਵਾਤਾ ਸਬਜ਼ੀ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੀਸੇ ਹੋਏ ਮਸਾਲੇ। ਟੇਸਟ ਦੇ ਅਨੁਸਾਰ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ। ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋਗੇ। ਫਿਰ ਹਲਦੀ, ਨਮਕ ਟੇਸਟ ਦੇ ਅਨੁਸਾਰ, ਤੁਸੀਂ ਜਿੰਨਾ ਚਾਹੋ ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਪਾ ਦੂੰਗੀ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਮਤਲਬ ਇੱਕ ਗਲਾਸ ਦੇ ਤਕਰੀਬਨ ਆਪਾਂ ਇੱਕ ਗਲਾਸ ਪਾਣੀ ਦਾ ਪਾ ਸਕਦੇ ਹਾਂ ਇਹਦੇ ਵਿੱਚ। ਉਹ ਤੁਹਾਡੀ ਆਪਣੀ ਸਬਜ਼ੀ ਦੇ ਅਕੋਰਡਿੰਗ, ਜਿੰਨੀ ਤੁਹਾਡੀ ਸਬਜ਼ੀ ਹੈਗੀ, ਅੱਧਾ ਕਿਲੋ ਹੈ ਜਾਂ ਕਿਲੋ ਹੈ, ਉਹਦੇ ਹਿਸਾਬ ਨਾਲ। ਮੇਰੇ ਕੋਲ ਇਹ ਕਿਲੋ ਸਬਜ਼ੀ ਸੀਗੀ, ਤਾਂ ਕਰਕੇ ਮੈਂਨੇ ਇਹਦੇ ਵਿੱਚ ਇੱਕ ਗਲਾਸ ਪਾਣੀ ਪਾਤਾ। ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਢੱਕ ਦਾਂਗੇ। ਥਾਲ ਦੇਤਾ, ਬਸ ਹੁਣ ਇਹ ਪੱਕ ਜੂਗੀ। ਫਿਰ ਦੇਖਦੇ ਆਂਗੇ, ਪੱਕਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਸਬਜ਼ੀ ਕਿੱਦਾਂ ਦੀ ਬਣਦੀ ਹੈ। 5-7 ਮਿੰਟ ਹੋ ਗਏ ਸਬਜ਼ੀ ਪੱਕਦੀ ਨੂੰ।
ਇਹਨੂੰ ਕੜਛੀ ਨਾਲ ਹੀ ਐਵੇਂ ਮੱਥ ਦਾਂਗੇ। ਮੈਸ਼ਰ ਲੈ ਕੇ ਆਪਾਂ ਇਹਦੇ ਨਾਲ ਮੈਸ਼ ਕਰ ਦਾਂਗੇ। ਦੇਖੋ, ਚੰਗੀ ਤਰ੍ਹਾਂ ਭੜਥਾ ਬਣ ਕੇ ਹੁਣ ਤਿਆਰ ਹੈ। ਇਹਦੇ ਵਿੱਚ ਬਿਲਕੁਲ ਵੀ ਪੀਸ ਨਹੀਂ ਰਹੇ ਹੈਗੇ। ਮੈਂ ਇਹਦੇ ਵਿੱਚ ਪਾਉਂਗੀ ਮੇਥੀ ਸੁੱਕੀ। ਮੇਥੀ ਨਾਲ ਜਿਹੜੀ ਖੁਸ਼ਬੂ ਆ, ਉਹ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ, ਇਹਦਾ ਟੇਸਟ ਫਲੇਵਰ ਹੀ ਚੇਂਜ ਹੋ ਜਾਂਦਾ ਵਾ। ਆਪਣਾ ਜਿਹੜਾ ਇਹ ਭੜਥਾ ਗਾ ਬਣ ਕੇ ਤਿਆਰ ਹੈਗਾ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਸਕਦੇ ਹੋਗੇ, ਬਿਨਾਂ ਉਬਾਲੇ, ਬਿਨਾਂ ਹੀ ਭੁੰਨੇ, ਇਸ ਤਰੀਕੇ ਨਾਲ ਬਣਾ ਸਕਦੇ ਹੋਗੇ ਤੁਸੀਂ ਭੜਥਾ। ਇਹ ਦੇਖੋ, ਬਿਲਕੁਲ ਪੀਸ ਨਹੀਂ ਹੈਗੇ ਇਹਦੇ ਵਿੱਚ, ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੈ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।